ਡਰਦੇ ਮਾਰੇ ਜਾ ਕੇ ਨਾਰਾਇਣਪੁਰੀ ਜੀ ਨਾਲ, ਜਿਹੜੇ ਕਲਵਾਣੂ ਵਾਲੇ ਆ, ਸੰਤਾਂ ਨਾਲ ਮਿਲ ਕੇ ਜਾ ਕੇ ਸਰਦਾਰ ਲਾਲ ਸਿੰਘ ਜੀ ਨੂੰ ਕਹਿੰਦਾ, ਮੈਨੂੰ ਮਾਫ ਕਰ ਦਿਓ। ਉਸ ਤੋਂ ਬਾਅਦ ਹੁਣ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਹੁਣ ਇਹ ਚੇਤਨ ਸਿੰਘ ਜੋੜਾ ਮਾਜਰੇ ਨਾਲ ਚੜ੍ਹਿਆ ਫਿਰਦਾ। ਸ਼ਹਿਰ ਦੀ ਨਗਰ ਕੌਂਸਲ ਦੀ ਸਾਰੀ ਪ੍ਰਾਪਰਟੀ ਇਸਨੇ ਵੇਚਤੀ। ਸ਼ਹਿਰ ਦਾ ਦੱਸੋ।
ਇੱਕ ਨੂੰ ਮਿਲੀ ਨਹੀਂ, ਇਹੀ ਗੱਲ।
ਕੱਲੀ ਜਿਹੜੀ ਐਨਓਸੀ ਹੈ ਸਿਰਫ ਧਰ
ਕਿਉਂ ਕਰ ਰਹੇ ਹੋ? ਕਹਿੰਦਾ ਮੇਰੇ
ਇੱਕ ਮਿੰਟ ਐਮਐਲਏ ਸਾਹਿਬ।
ਹਾਂਜੀ।
ਮਿਊਨਿਸਪੈਲਿਟੀ ਦੇ ਪ੍ਰਧਾਨ ਜੀ ਇੱਥੇ ਹਾਜ਼ਰ ਨੇ। ਇਹ ਤੁਸੀਂ ਦੱਸੋਗੇ ਵੀ ਇਮਾਮਗੜ੍ਹ ਦੇ ਵਿੱਚ ਕੋਈ ਹਾਊਸ ਟੈਕਸ ਇੰਪਲੀਮੈਂਟ ਹੈਗਾ, ਨਹੀਂ ਹੈਗਾ?
ਹਾਊਸ ਟੈਕਸ ਦੀ ਕੋਈ ਇੰਪਲੀਮੈਂਟ ਨਹੀਂ ਉੱਥੇ, ਸਾਰੀ ਵਕਫ ਬੋਰਡ ਦੀ ਪ੍ਰਾਪਰਟੀ ਹੈ।
ਕੀ ਤੁਸੀਂ ਇਹ ਦੇਖਿਆ ਵੀ ਜਿਹੜੇ ਉਹ ਆਪ ਵਾਲੇ ਕੈਂਡੀਡੇਟ ਨੇ ਧਰਮਪਾਲ ਨਾਹਰ, ਉਹ ਵੀ ਇਮਾਮਗੜ੍ਹ 'ਚ ਰਹਿੰਦਾ ਹੈ, ਉਹਨੂੰ ਕੋਈ
ਉਹਨਾਂ ਦੀ ਰਜਿਸਟਰੀ ਵਾਲੀ ਜਗ੍ਹਾ ਹੈ, ਉਹਨਾਂ ਨੇ ਕੋਈ ਨਾ ਕੋਈ ਰਜਿਸਟਰੀ ਧੱਕੇ ਨਾਲ ਕਰਵਾਈ ਹੋਈ ਹੈ, ਉਹ ਹਾਊਸ ਟੈਕਸ ਭਰਿਆ ਹੈ ਉੱਥੇ। ਨਾਲੇ ਹੋਰ ਹੈ, ਜਿਹੜੀ ਆਸ਼ਾ ਕੁਮਾਰੀ ਹੈ, ਇਹਦੇ ਨਾਮ ਜਿਹੜੀ ਇੱਕ ਵਕਫ ਬੋਰਡ ਦੀ ਪ੍ਰਾਪਰਟੀ ਹੁੰਦੀ ਹੈ, ਇੱਕ ਲੋਕਲ ਬੋਡੀ ਦਾ ਕਾਨੂੰਨ ਹੈ ਕਿ ਉਹਦੇ ਇੱਕ ਮਹੀਨੇ ਦੀ ਜਿਹੜਾ ਹੈ ਹਾਊਸ ਟੈਕਸ ਭਰ ਕੇ ਤੁਸੀਂ ਬਾਕੀ ਦਾ ਮਾਫ ਹੋ ਜਾਂਦਾ ਹੈ। ਠੀਕ ਹੈ। ਆਸ਼ਾ ਕੁਮਾਰੀ ਦੇ ਨਾਮ ਤੇ ਤਾਂ ਜਿਹੜਾ ਹੈ ਨਾ ਤਾਂ ਪ੍ਰਾਪਰਟੀ ਉਹ ਬਿਜਲੀ ਦਾ ਬਿੱਲ ਆਉਂਦਾ, ਨਾ ਟੂਟੀ ਦਾ ਬਿੱਲ ਆਉਂਦਾ, ਉਹ ਕਿਸ ਚੀਜ਼ ਦਾ ਹਾਊਸ ਟੈਕਸ ਭਰਨਗੇ, ਦੱਸੋ ਮੈਨੂੰ ਗੱਲ। ਇਹ ਸਾਡੇ ਈਓ ਸਾਹਿਬ ਨੇ ਧੱਕਾ ਕਰਿਆ। ਈਓ ਸਾਹਿਬ ਨੂੰ ਪੁੱਛਿਆ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ? ਕਹਿੰਦਾ ਮੇਰੇ ਤੇ ਮੰਤਰੀ ਦਾ ਪ੍ਰੈਸ਼ਰ ਹੈ, ਮੈਨੂੰ ਦੇਣੀ ਪੈਣੀ ਐਨਓਸੀ। ਉਹਨੂੰ ਦੇਤੀ ਐਨਓਸੀ ਸਾਡੇ ਵਾਲੀ, ਉਹ ਲਿਖ ਕੇ ਦੇਤਾ।
ਹਾਂ, ਇਹੀ ਕੁਐਸਚਨ ਹੈ।
ਬਸ ਗੱਲ ਤਾਂ ਇਹ ਹੈ, ਈਓ ਸਾਹਿਬ ਨੇ ਧੱਕਾ ਕਰਿਆ।
ਕਿ ਇੱਕੋ ਮਹੱਲੇ ਦੀ ਇੱਕ ਨੂੰ ਐਨਓਸੀ ਮਿਲ ਰਹੀ ਹੈ, ਇੱਕ ਨੂੰ ਮਿਲੀ ਨਹੀਂ, ਇਹੀ ਗੱਲ।
ਹਾਂਜੀ ਹਾਂ, ਹਾਂਜੀ ਹਾਂ,
ਕੱਲੀ ਜਿਹੜੀ ਐਨਓਸੀ ਹੈ ਸਿਰਫ ਧਰਮਪਾਲ ਨਾਹਰ ਨੂੰ ਮਿਲੀ ਹੈ, ਬਾਕੀ ਸਮਾਜ ਦੇ ਕਿਸੇ ਬੰਦੇ ਨੂੰ ਐਨਓਸੀ ਨਹੀਂ ਮਿਲ ਸਕਦੀ ਇੱਥੇ।
ਹਾਂਜੀ।
ਇਹ ਜਿਹੜਾ ਸਾਰਿਆਂ ਦੇ।
ਤਿੰਨ ਕੈਂਡੀਡੇਟਾਂ ਨੇ ਭਰੇ, ਤਿੰਨਾਂ ਦੇ ਐਨਓਸੀ ਉਹਨਾਂ ਨੂੰ ਜਵਾਬ ਦਿੱਤਾ।
ਹਾਂਜੀ,
This is the main.
ਇਹ ਜਿਹੜਾ ਪ੍ਰਾਪਰਟੀ ਟੈਕਸ ਹੈ, ਲੇਟੈਸਟ ਭਰਿਆ ਗਿਆ ਜੀ ਧਰਮਪਾਲ ਦਾ?
ਹਾਂਜੀ ਹਾਂਜੀ, ਨਾਲ ਦੀ ਨਾਲ ਭਰਾ ਕੇ ਤਾਈਓ ਤਾਂ ਇਹਨਾਂ ਨੂੰ ਪਤਾ ਲੱਗਿਆ ਜੀ ਕਿ ਆਪਾਂ ਨੂੰ ਪੁਆਇੰਟ ਬਣਾਇਆ ਇਹਨਾਂ ਨੇ,
ਚਲੋ ਸਤਿਕਾਰਯੋਗ ਸਾਥੀਓ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਸੇ ਗਰਾਊਂਡ ਤੇ ਕਰਕੇ ਕਰਿਆ ਇਹ ਕੰਮ।
ਬਹੁਤ ਵੱਡਾ ਸਾਥ ਸਾਨੂੰ ਸਮਾਣਾ ਪ੍ਰੈਸ ਦਾ ਮਿਲਿਆ ਤੇ ਸਾਰਿਆਂ ਨੇ ਜੋ ਲੋਕਤੰਤਰ ਦਾ ਇੱਥੇ ਘਾਣ ਹੋਇਆ, ਆਹ ਤਮਾਸ਼ਾ ਦੇਖ ਰਹੇ ਹੋ।
Next step ਕੀ ਦੱਸਿਆ ਕੀ?
ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਵੀ ਤੁਸੀਂ ਇਸ ਤਰ੍ਹਾਂ ਹੀ ਆਹ ਜਿਹੜਾ ਸਾਰਾ ਘਟਨਾਕ੍ਰਮ ਹੈ ਲੋਕਾਂ ਦੇ ਸਾਹਮਣੇ ਲੈ ਕੇ ਆਉਂਗੇ।
ਨੈਕਸਟ ਸਟੈਪ ਬੋਲ ਚੁੱਕੇ ਹਾਂ।
ਸੋ ਇਹ ਸਾਰੀ ਪੋਜੀਸ਼ਨ ਹੈ, ਕਿਸੇ ਨੇ ਕੋਈ ਵੀ ਪ੍ਰਸ਼ਨ ਕਰਨਾ ਹੋਵੇ ਤੁਸੀਂ ਪੁੱਛ ਲਓ। ਠੀਕ ਹੈ ਜੀ,
ਇੱਕ ਤੁਸੀਂ ਕਪੂਰ ਚੰਦ ਬਾਰੇ ਕੁਐਸਚਨ ਕਰੇ ਸੀ ਇੱਕੀ ਨੰਬਰ ਦੀ, ਮੈਂ ਉਹਦਾ ਜਵਾਬ ਦੇਣਾ ਚਾਹੁੰਦਾ ਕਪੂਰ ਚੰਦ ਬਾਂਸਲ ਨੂੰ। ਹਾਂਜੀ,
ਹਾਂਜੀ ਹਾਂਜੀ ਹਾਂਜੀ, ਆ ਜਾਓ।
ਆਜੋ ਕਲਾ ਇੱਧਰ ਨੂੰ ਆਜੋ। ਗੁਪਤਾ ਜੀ ਇੱਧਰ ਦੇਖਿਓ।
ਦੱਸੋ ਜੀ।
ਕਪੂਰ ਚੰਦ ਜੀ ਨੇ ਜਿਹੜਾ ਕੱਲ ਕੁਐਸਚਨ ਕਰਿਆ ਇੱਕੀ ਨੰਬਰ ਵਾਰਡ ਦਾ, ਪਹਿਲਾਂ ਉਸ ਸ਼ੇਰਗੜੀਏ ਨੂੰ ਪੁੱਛੋ ਉਹਦੇ 'ਚ ਕਿਹੜੀ ਪਾਰਟੀ ਦਾ ਡੀਐਨਏ।
ਦੋ ਹਜ਼ਾਰ ਦੋ ਚ ਜਦੋਂ ਕੈਪਟਨ ਸਰਕਾਰ ਆਈ, ਉਸ ਟਾਈਮ ਇਸ ਬੰਦੇ ਨੇ ਆਜ਼ਾਦ ਲੜਿਆ ਰਾਜਾ ਮਾਲਵਿੰਦਰ ਸਿੰਘ ਦੀ ਸਪੋਰਟ ਨਾਲ। ਇਹ ਕਹਿੰਦਾ ਸੀ ਬਾਅਦ ਚ ਮੈਂ ਕਾਂਗਰਸ ਪਲੇਜ ਕਰਾਂਗਾ। ਉਹ ਪਲੇਜ ਨਹੀਂ ਕਰਿਆ, ਕਾਂਗਰਸ ਦੀ ਸਪੋਰਟ ਨਾਲ ਇਹ ਇਹਦੀ ਘਰ ਵਾਲੀ ਸ਼ਸ਼ੀ ਬਾਂਸਲ ਵਾਈਸ ਪ੍ਰਧਾਨ ਬਣੀ। ਉਸ ਤੋਂ ਬਾਅਦ ਇਹ ਛਾਲ ਮਾਰ ਕੇ ਅਕਾਲੀ ਦਲ 'ਚ ਚਲ ਗਿਆ। ਉੱਥੇ ਇਸਨੇ ਪੂਰੀ ਗੁੰਡਾਗਰਦੀ ਕਰੀ। ਜਿਹੜੀ ਅਸੀਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਜਿੱਤੀ, ਇਸ ਦੀ ਗੁੰਡਾਗਰਦੀ ਦੇ ਕਾਰਨ ਅਸੀਂ ਅਨ- ਬੜੀ ਭਾਰੀ ਵੋਟਾਂ ਨਾਲ ਸ਼ਹਿਰ ਚੋਂ ਜਿੱਤ ਕੇ ਆਏ। ਜਿਹੜੀ ਇਹਨੇ ਰਖੜਾ ਸਾਹਿਬ ਦੇ ਰਹਿਨੁਮਾਈ 'ਚ ਭੱਠੇ ਵਾਲਿਆਂ ਨਾਲ ਜੋ ਹਾਲਾਤ ਪੈਦਾ ਕਰੇ, ਉਹ ਪੰਜਾਬ ਦੇ ਭੱਠੇ ਵਾਲਿਆਂ ਨੂੰ ਪੁੱਛ ਲਓ, ਇਸ ਨੇ ਚਫੇਰਗੜੀ ਨੇ ਕੀ ਹਾਲ ਕਰਿਆ ਉਹਨਾਂ ਦਾ। ਸਾਡੀ ਸਰਕਾਰ ਆ ਗਈ, ਡਰਦੇ ਮਾਰੇ ਜਾ ਕੇ ਨਾਰਾਇਣਪੁਰੀ ਜੀ ਨਾਲ, ਜਿਹੜੇ ਕਲਵਾਣੂ ਵਾਲੇ ਆ, ਸੰਤਾਂ ਨਾਲ ਮਿਲ ਕੇ ਜਾ ਕੇ ਸਰਦਾਰ ਲਾਲ ਸਿੰਘ ਜੀ ਨੂੰ ਕਹਿੰਦਾ ਮੈਨੂੰ ਮਾਫ ਕਰ ਦਿਓ। ਉਸ ਤੋਂ ਬਾਅਦ ਹੁਣ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਹੁਣ ਇਹ ਚੇਤਨ ਸਿੰਘ ਜੋੜਾ ਮਾਜਰੇ ਨਾਲ ਚੜ੍ਹਿਆ ਫਿਰਦਾ। ਸ਼ਹਿਰ ਦੀ ਨਗਰ ਕੌਂਸਲ ਦੀ ਸਾਰੀ ਪ੍ਰਾਪਰਟੀ ਇਸਨੇ ਵੇਚਤੀ। ਸ਼ਹਿਰ ਦਾ ਦੱਸੋ ਹਾਲ, ਅੱਜ ਚੋਕ ਹੋਇਆ ਪਿਆ ਸਾਰਾ ਸ਼ਹਿਰ, ਟ੍ਰੈਫਿਕ ਦਾ ਕੀ ਹਾਲ ਹੈ। ਇਸ ਚ ਫੇਰ ਕਿਹੜੀਆਂ ਪੁੱਛੋ ਤਾਂ ਸੀ ਹੈ ਕਿਹਦਾ, ਹੈ ਕਿਹੜੀ ਪਾਰਟੀ ਦਾ, ਇਹ ਕਿਹੜਾ ਮੂੰਹ ਨਾਲ ਮੈਨੂੰ ਕੁਐਸਚਨ ਕਰ ਰਿਹਾ ਕਿ ਇੱਕੀ ਨੰਬਰ ਵਾਰਡ ਦਾ ਹੈ।
ਚਲੋ ਸਤਿਕਾਰਯੋਗ ਸਾਥੀਓ, ਇਹ ਜਿਹੜੀ ਧੱਕਾਸ਼ਾਹੀ ਹੈ, ਕਾਂਗਰਸ ਪਾਰਟੀ ਇਕੱਠੀ ਹੈ, ਅਸੀਂ ਤਕੜੇ ਹੋ ਕੇ ਇਹਦੀ ਲੜਾਈ ਲੜਾਂਗੇ, ਇਹਦਾ ਵਿਰੋਧ ਕਰਾਂਗੇ। ਮੈਂ ਤਾਂ ਚੇਤਨ ਸਿੰਘ ਡੋਲਾ ਮਾਜਰਾ ਨੂੰ ਇੱਕੋ ਹੀ ਗੱਲ ਪੁੱਛਣਾ ਚਾਹੁੰਦਾ ਵੀ ਜੇ ਇੰਨੀ ਤਾਕਤ ਹੈ ਯਾਰ, ਕੁਝ ਹਲਕੇ 'ਚ ਕਰਕੇ ਦਿਖਾ ਦੇ। ਕਿਸੇ ਪਿੰਡ ਨੂੰ ਪੰਜਾਹ ਹਜ਼ਾਰ ਦੀ ਕੋਈ ਗ੍ਰਾਂਟ ਦਿੱਤੀ ਹੋਵੇ, ਕੋਈ ਸੜਕ ਬਣਾਈ ਹੋਵੇ, ਕੋਈ ਕੋਈ ਮੰਡੀ ਦਾ ਮੰਡੀ ਦਾ ਕੰਮ ਕਰਾਇਆ ਹੋਵੇ।
ਉਹ ਕਹਿੰਦੇ ਗਿਆਰਾਂ ਕਰੋੜ ਰੁਪਏ ਬੱਸ ਸਟੈਂਡ ਨੂੰ ਦਿੱਤਾ ਜੀ। ਐਮਐਲਏ ਸਾਹਿਬ, ਉਹ ਕਹਿੰਦੇ ਗਿਆਰਾਂ ਕਰੋੜ ਰੁਪਏ ਬੱਸ ਸਟੈਂਡ ਨੂੰ ਦਿੱਤਾ ਸੀ।
ਬੱਸ ਸਟੈਂਡ ਬਣ
ਆ ਬੱਸ
ਉਹ ਉਹ
ਗਿਆ ਫਿਰ ਬੱਸ ਸਟੈਂਡ ਜਦਾ ਇੱਕ ਲੱਖ ਕਰੋੜ ਦਿੱਤਾ।
ਸਟੈਂਡ ਉਹ ਬਣਿਆ ਹੋਇਆ ਦੇਖ ਲਿਓ ਤੁਸੀਂ, ਫੋਟੋ ਫੋਟੋ ਲਾ ਕੇ ਦਿਖਾ ਦਿਓ ਸਮਾਣੇ ਵਾਲਿਆਂ ਨੂੰ ਕਿਹੜਾ ਬਣਿਆ ਹੋਇਆ।
ਫਲੈਕਸ ਲੱਗੀ ਹੋਈ ਹੈ
ਉਹ ਸਾਡੇ ਟਾਈਮ ਐਮਐਲਏ ਸਾਹਿਬ ਲੈ ਕੇ ਆਏ ਸੀ ਪੈਸੇ, ਉਹ ਉਹੀ ਟੈਂਡਰ ਹੈ, ਉਹੀ ਠੇਕੇਦਾਰ ਹੈ।
ਉਹ ਅਸੀਂ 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 ਲੈ ਕੇ ਆਏ ਸੀ ਉਹ ਪ੍ਰੋਜੈਕਟ, ਉਹ ਉਹ ਟੈਂਡਰ ਅਸੀਂ ਕਰਵਾਤਾ ਸੀ, ਉਹ ਪੈਸੇ ਅਸੀਂ ਮਨਜ਼ੂਰ ਕਰਾਤੇ ਸੀ। ਮੈਂ ਇੰਨਾ ਹੀ ਪੁੱਛਣਾ ਚਾਹੁੰਦਾ ਵੀ ਜੇ ਐਡਾ ਹੀ ਭਾਈ ਤੂੰ ਤਾਕਤਵਰ ਹੈ, ਤੂੰ ਵਜ਼ੀਰ ਰਿਹਾ, ਕਿਸੇ ਪਿੰਡ ਨੂੰ ਪੰਜਾਹ ਹਜ਼ਾਰ ਦੀ ਕੋਈ ਗ੍ਰਾਂਟ, ਕੋਈ ਸੜਕ, ਕੋਈ ਸਮਾਣੇ ਦੀ ਕੋਈ ਕੋਈ ਕੰਮ ਕੀਤਾ ਹੋਇਆ।
ਪੈਚ ਵਰਕ ਨਹੀਂ ਹੋਇਆ ਜੀ ਇੱਥੇ।
ਇੱਥੇ ਜਿਹੜੀਆਂ ਸਾਡੀਆਂ ਬਣਾਈਆਂ ਹੋਈਆਂ ਸੜਕਾਂ, ਇਹ ਜਿਹੜੇ ਚੱਲਦੇ ਆ।